ਬਹੁਤ ਹੀ ਪਿਆਰੇ ਵਿਦਿਆਰਥੀਓ, ਸਤਿਕਾਰਯੋਗ ਅਧਿਆਪਕੋ ਅਤੇ ਮਾਪਿਓ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਨੇ ਦਸਵੀਂ ਜਮਾਤ ਤੱਕ ਪੜ੍ਹਦੇ ਵਿਦਿਆਰਥੀਆਂ ਲਈ ਮਿਤੀ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਤੱਕ ਛੁੱਟੀਆਂ ਦਾ ਐਲਾਨ ਕਰ ਦਿੱਤਾ ਹੈ। ਜਿਹੜੇ ਵਿਦਿਆਰਥੀ ਜਵਾਹਰ ਨਵੋਦਿਆ ਵਿਦਿਆਲਿਆ ਦੀ ਤਿਆਰੀ ਕਰ ਰਹੇ ਨੇ ਛੇਵੀਂ ਜਮਾਤ ਲਈ ਜਾਂ ਨੌਵੀਂ ਜਮਾਤ ਲਈ, ਉਹਨਾਂ ਲਈ ਬਹੁਤ ਹੀ ਸੁਨਹਿਰੀ ਮੌਕਾ ਹੈ ਇਹ ਛੁੱਟੀਆਂ। ਇਹਨਾਂ ਛੁੱਟੀਆਂ ਵਿੱਚ ਵਿਦਿਆਰਥੀਆਂ ਨੇ ਆਪਣੇ ਸਕੂਲ ਦੇ ਰੂਟੀਨ ਨਾਲੋਂ ਟੁੱਟ ਕੇ ਆਪਣੇ ਘਰ ਬੈਠ ਕੇ ਹੀ ਆਪਣੇ ਜੋ ਟੈਸਟ ਹੈ, ਜਵਾਹਰ ਨਵੋਦਿਆ ਵਿਦਿਆਲਿਆ ਟੈਸਟ ਹੈ, ਉਹਦੀ ਤਿਆਰੀ ਕਰਨੀ ਹੈ। ਸਾਰੇ ਵਿਦਿਆਰਥੀ ਨੂੰ ਪਤਾ ਹੀ ਹੋਵੇਗਾ ਕਿ ਵੀਹ ਜਨਵਰੀ ਵੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਵਾਹਰ ਨਵੋਦਿਆ ਵਿਦਿਆਲਿਆ ਦਾ ਟੈਸਟ ਹੋ ਰਿਹਾ ਹੈ ਛੇਵੀਂ ਜਮਾਤ ਲਈ। ਤਾਂ ਵਿਦਿਆਰਥੀਆਂ ਨੇ ਇਹ ਜੋ ਟੈਸਟ ਲਈ ਪੂਰਾ ਸਿਲੇਬਸ ਕਵਰ ਕਰ ਲਿਆ ਹੋਣਾ ਹੈ, ਰਿਵਾਈਜ਼ ਕਰ ਲਿਆ ਹੋਣਾ ਹੈ। ਤਾਂ ਆਉਣ ਵਾਲੇ ਦਸ ਗਿਆਰਾਂ ਦਿਨਾਂ ਵਿੱਚ ਉਹ ਇਸ ਟੈਸਟ ਦੀ ਤਿਆਰੀ ਕਿਵੇਂ ਕਰਨਗੇ, ਆਪਾਂ ਅੱਜ ਇਸ ਵੀਡੀਓ ਰਾਹੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਵਿਦਿਆਰਥੀਆਂ ਨੇ ਕਰਨਾ ਕੀ ਹੈ, ਇਹ ਦੇਖ ਲੈਣਾ ਹੈ ਕਿ ਜੋ ਪੈਟਰਨ ਹੈ ਉਹ ਪੈਟਰਨ ਕੀ ਰਹੇਗਾ ਇਸ ਪ੍ਰੀਖਿਆ ਦਾ। ਤਾਂ ਇਸ ਦੇ ਜੋ ਪ੍ਰੀਖਿਆ ਦੇ ਤਿੰਨ ਕੈਟਾਗਰੀ ਦੇ ਸਵਾਲ ਆਉਣਗੇ। ਪਹਿਲਾ ਕੈਟਾਗਰੀ ਹੋਵੇਗੀ ਮਾਨਸਿਕ ਯੋਗਤਾ, ਜਿਹਦੇ ਚਾਲੀ ਪ੍ਰਸ਼ਨ ਹੋਣਗੇ ਤੇ ਪੰਜਾਹ ਅੰਕ ਹੋਣਗੇ। ਦੂਸਰੀ ਕੈਟਾਗਰੀ ਹੋਵੇਗੀ ਗਣਿਤ, ਮੈਥਮੈਟਿਕਸ, ਉਹਦੇ ਵੀਹ ਕੁਐਸਚਨ ਹੋਣਗੇ ਅਤੇ ਉਹਦੇ ਕੁੱਲ ਪੱਚੀ ਅੰਕ ਹੋਣਗੇ। ਉਸ ਤੋਂ ਅੱਗੇ ਭਾਸ਼ਾ, ਭਾਸ਼ਾ ਦੇ ਵੀ ਵੀਹ ਕੁਐਸਚਨ ਹੋਣਗੇ ਤੇ ਪੱਚੀ ਅੰਕ ਹੋਣਗੇ। ਇਹ ਪੈਟਰਨ ਰਹੇਗਾ ਪ੍ਰੀਖਿਆ ਦਾ। ਜੋ ਪ੍ਰੀਖਿਆ ਦੇ ਵਿੱਚ ਪੇਪਰ ਹੈ, ਪੇਪਰ ਦਾ ਸਮਾਂ ਹੈ ਜੋ ਉਹ ਦੋ ਘੰਟਿਆਂ ਵਿੱਚ ਵਿਦਿਆਰਥੀ ਨੇ ਹੱਲ ਕਰਨਾ ਹੋਵੇਗਾ। ਦੋ ਘੰਟਿਆਂ ਦਾ ਸਮਾਂ ਮਿਲੇਗਾ ਵਿਦਿਆਰਥੀ ਨੂੰ ਪੇਪਰ ਹੱਲ ਕਰਨ ਦਾ, ਤੇ ਕੁਐਸਚਨ ਕੁੱਲ ਹੋਣਗੇ ਅੱਸੀ ਤੇ ਅੰਕ ਕੁੱਲ ਹੋਣਗੇ ਸੌ। ਇਹ ਸੀ ਪੈਟਰਨ ਪੈਟਰਨ ਬਾਰੇ ਸੰਖੇਪ ਜਿਹੀ ਜਾਣਕਾਰੀ। ਡਿਟੇਲ ਵਿੱਚ ਇਹ ਜੋ ਪੈਟਰਨ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਪਹਿਲਾਂ ਵੀਡੀਓ ਬਣੀ ਬਣਾਈ ਜਾ ਚੁੱਕੀ ਹੈ, ਉਸ ਵੀਡੀਓ ਦਾ ਜੋ ਲਿੰਕ ਹੈ ਡਿਸਕ੍ਰਿਪਸ਼ਨ ਬਾਕਸ ਵਿੱਚ ਪਾਤਾ ਜਾਏਗਾ, ਉੱਥੋਂ ਤੁਸੀਂ ਪੈਟਰਨ ਬਾਰੇ ਡਿਟੇਲ ਜਾਣਕਾਰੀ ਲੈ ਸਕਦੇ ਹੋ। ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਵਿਦਿਆਰਥੀ ਕੀ ਕਰ ਸਕਣਗੇ ਜਵਾਹਰ ਨਵੋਦਿਆ ਵਿਦਿਆਲਿਆ ਪ੍ਰੀਖਿਆ ਵਿੱਚ ਬਿਹਤਰੀਨ ਕਾਰਗੁਜ਼ਾਰੀ ਦਿਖਾਉਣ ਲਈ? ਸਭ ਤੋਂ ਪਹਿਲਾਂ ਵਿਦਿਆਰਥੀ ਆਪਣੇ ਟਾਈਮ ਟੇਬਲ ਦਾ ਰਿਵਿਊ ਕਰਨਗੇ, ਕਿਉਂਕਿ ਪੰਜਾਬ ਸਰਕਾਰ ਦੁਆਰਾ ਸਕੂਲਾਂ ਛੁੱਟੀਆਂ ਕਰਤੀਆਂ ਨੇ। ਵਿਦਿਆਰਥੀਆਂ ਦਾ ਹੁਣ ਸਕੂਲ ਜਾਣ ਦਾ ਜੋ ਸਮਾਂ ਸੀ ਦਸ ਤੋਂ ਤਿੰਨ, ਉਹ ਨਹੀਂ ਰਿਹਾ। ਵਿਦਿਆਰਥੀ ਘਰ ਬੈਠ ਕੇ ਹੀ ਪੜ੍ਹਨਗੇ। ਤਾਂ ਆਪਣੇ ਜੋ ਟਾਈਮ ਟੇਬਲ ਨੂੰ ਰਿਵਿਊ ਕਰ ਲੈਣਾ। ਟਾਈਮ ਟੇਬਲ ਦੇ ਵਿੱਚ ਕਰਨਾ ਕੀ ਹੈ ਵਿਦਿਆਰਥੀਆਂ ਨੇ? ਆਪਣੇ ਟਾਈਮ ਟੇਬਲ ਦੇ ਵਿੱਚ ਪ੍ਰੀਖਿਆ ਦੇ ਜੋ ਤਿੰਨੇ ਕੈਟਾਗਰੀਆਂ ਉਹਨਾਂ ਨੂੰ ਪ੍ਰੋਪਰ ਵੇਟੇਜ ਦੇਣੀ ਹੈ। ਸਾਰੇ ਹੀ ਜੋ ਕੈਟਾਗਰੀ ਉਹਨਾਂ ਵੱਲ ਪੂਰਾ ਧਿਆਨ ਦੇਣਾ ਤੇ ਪੂਰੇ ਦਿਨ ਦੇ ਦੌਰਾਨ ਇਹਨਾਂ ਤਿੰਨ ਕੈਟਾਗਰੀ ਨੂੰ ਵੱਖ-ਵੱਖ ਸਮਾਂ ਰੱਖ ਕੇ ਵਿਦਿਆਰਥੀ ਤਿਆਰੀ ਕਰ ਸਕਦੇ ਨੇ ਆਉਣ ਵਾਲੇ ਇਹਨਾਂ ਦਿਨਾਂ ਦੇ ਵਿੱਚ। ਉਸ ਤੋਂ ਅੱਗੇ ਗੱਲ ਕਰਦੇ ਹਾਂ ਆਪਾਂ ਜੋ ਇੰਪੋਰਟੈਂਟ ਕਨਸੈਪਟ ਹੈ ਮੈਥ ਦੇ। ਹਾਲਾਂਕਿ ਮਾਨਸਿਕ ਯੋਗਤਾ, ਭਾਸ਼ਾ ਵੀ ਬਹੁਤ ਇੰਪੋਰਟੈਂਟ ਹੈ, ਉਹਨਾਂ ਵਿੱਚੋਂ ਬਹੁਤ ਸਾਰੇ ਕੁਐਸਚਨ ਆਉਣੇ ਨੇ, ਪਰੰਤੂ ਗਣਿਤ ਦੇ ਵਿਸ਼ੇ ਨੂੰ ਵਿਦਿਆਰਥੀ ਅਕਸਰ ਔਖਾ ਮੰਨਦੇ ਨੇ। ਤਾਂ ਜੋ ਵਿਦਿਆਰਥੀ ਗਣਿਤ ਵਿੱਚ ਬਿਹਤਰੀਨ ਕਾਰਗੁਜ਼ਾਰੀ ਦਿਖਾਵੇਗਾ ਤਾਂ ਉਹਨਾਂ ਵਿਦਿਆਰਥੀਆਂ ਦੇ ਇਸ ਜੋ ਟੈਸਟ ਦੇ ਦੌਰਾਨ ਜੋ ਸਿਲੈਕਸ਼ਨ ਹੈ, ਉਹਦੀ ਹੋਣ ਦੇ ਚਾਂਸ ਵੱਧ ਜਾਂਦੇ ਨੇ। ਤਾਂ ਕੁਝ ਇੰਪੋਰਟੈਂਟ ਕਨਸੈਪਟ ਨੇ, ਉਹਨਾਂ ਦੀ ਵਿਦਿਆਰਥੀਆਂ ਨੇ ਖਾਸ ਤੌਰ ਤੇ ਤਿਆਰੀ ਕਰਨੀ ਹੈ ਇਸ ਆਉਣ ਵਾਲੇ ਦਸ ਗਿਆਰਾਂ ਦਿਨਾਂ ਵਿੱਚ, ਕਿਉਂਕਿ ਕੁੱਲ ਮੈਥ ਦੇ ਬਾਰਾਂ ਕਨਸੈਪਟ ਨੇ, ਬਾਰਾਂ ਕਨਸੈਪਟ ਨੇ। ਬਾਰਾਂ ਕਨਸੈਪਟਾਂ ਦੇ ਵਿੱਚੋਂ ਪੰਜ ਛੇ ਕਨਸੈਪਟ ਐਸੇ ਨੇ ਜਿਨ੍ਹਾਂ ਜਿਨ੍ਹਾਂ ਵਿੱਚੋਂ ਬਾਰਾਂ ਤੋਂ ਪੰਦਰਾਂ ਕੁਐਸਚਨ, ਬਾਰਾਂ ਤੋਂ ਪੰਦਰਾਂ ਕੁਐਸਚਨ, ਵੀਹ ਕੁਐਸਚਨ ਵਿੱਚ ਬਾਰਾਂ ਤੋਂ ਪੰਦਰਾਂ ਕੁਐਸਚਨ ਪੰਜ ਛੇ ਕਨਸੈਪਟ ਵਿੱਚੋਂ ਆ ਜਾਂਦੇ ਨੇ। ਤਾਂ ਉਹ ਇੰਪੋਰਟੈਂਟ ਕਨਸੈਪਟ ਹੈ, ਜਿਵੇਂ ਫ੍ਰੈਕਸ਼ਨ ਹੈ, ਭਿੰਨ ਹੈ, ਉਸ ਤੋਂ ਇਲਾਵਾ ਟਾਈਮ, ਸਮਾਂ ਤੇ ਦੂਰੀ ਹੈ, ਉਸ ਤੋਂ ਇਲਾਵਾ ਔਸਤ ਹੈ, ਉਸ ਤੋਂ ਇਲਾਵਾ ਸਧਾਰਨ ਵਿਆਜ ਦੇ ਸਵਾਲ ਨੇ। ਇਸ ਤਰ੍ਹਾਂ ਕੁਝ ਇੰਪੋਰਟੈਂਟ ਕਨਸੈਪਟ ਨੇ, ਉਹਨਾਂ ਵੱਲ ਖਾਸ ਵਿਦਿਆਰਥੀਆਂ ਨੇ ਧਿਆਨ ਦੇਣਾ ਇਹਨਾਂ ਆਉਣ ਵਾਲੇ ਗਿਆਰਾਂ ਦਿਨਾਂ ਦੇ ਵਿੱਚ। ਤਾਂ ਉਸ ਤੋਂ ਅੱਗੇ ਗੱਲ ਕਰਦੇ ਹਾਂ ਆਪਾਂ, ਜੋ ਪ੍ਰੀਵੀਅਸ ਈਅਰ ਪੇਪਰ ਹੈ, ਉਹ ਬਹੁਤ ਇੰਪੋਰਟੈਂਟ ਰੋਲ ਅਦਾ ਕਰਨਗੇ ਤੁਹਾਡੇ ਆਉਣ ਵਾਲੇ ਇਹਨਾਂ ਦਿਨਾਂ ਦੇ ਵਿੱਚ। ਵਿਦਿਆਰਥੀ ਨੇ ਜੋ ਪ੍ਰੀਵੀਅਸ ਪੇਪਰ ਨੇ, ਉਹਨਾਂ ਦੀ ਵੱਧ ਤੋਂ ਵੱਧ ਪ੍ਰੈਕਟਿਸ ਕਰਨੀ ਹੈ, ਤਾਂ ਜੋ ਵਿਦਿਆਰਥੀਆਂ ਨੂੰ ਪੈਟਰਨ ਉਹਨਾਂ ਦੇ ਦਿਮਾਗ ਵਿੱਚ ਬੈਠ ਸਕੇ ਤੇ ਵੱਖ-ਵੱਖ ਤਰ੍ਹਾਂ ਦੇ ਸਵਾਲ ਉਹਨਾਂ ਨੂੰ ਫੇਸ ਕਰਨੇ ਮਿਲ ਸਕਣ, ਤਾਂ ਜੋ ਉਹ ਆਪਣੇ ਆਪ ਕੌਨਫੀਡੈਂਟ ਹੋ ਜਾਣ। ਤਾਂ ਪ੍ਰੀਵੀਅਸ ਦੇ ਜੋ ਟੈਸਟ ਹੈ, ਤੁਹਾਡੀ ਜੋ ਬੁੱਕ ਹੈ, ਉਹਦੇ ਵਿੱਚ ਤੁਹਾਨੂੰ ਮਿਲ ਜਾਣਗੇ। ਸਭ ਤੋਂ ਪਹਿਲਾਂ ਦੋ ਹਜ਼ਾਰ ਤੇਈ ਵਾਲਾ ਪ੍ਰੀਵੀਅਸ ਈਅਰ ਟੈਸਟ ਹੈ, ਉਹਨੂੰ ਤਿਆਰੀ ਕਰਨੀ ਹੈ, ਉਹ ਤੁਸੀਂ ਉਸ ਦਾ ਪ੍ਰੈਕਟਿਸ ਕਰਨੀ ਹੈ। ਉਸ ਤੋਂ ਬਾਅਦ ਬਾਈ, ਇੱਕੀ, ਸੋਲਾਂ ਚੱਲਦੇ ਰਹਿਣੇ, ਲਗਭਗ ਸਤਾਰਾਂ ਤੱਕ ਜਾਂ ਪੰਦਰਾਂ ਤੱਕ ਵੀ ਕਈ ਕਿਤਾਬਾਂ ਦੇ ਵਿੱਚ ਉਹ ਪ੍ਰੀਵੀਅਸ ਟੈਸਟ ਦਿੱਤੇ ਹੋਏ ਨੇ। ਉਹਨਾਂ ਟੈਸਟਾਂ ਦੀ ਵਿਦਿਆਰਥੀਆਂ ਨੇ ਪ੍ਰੈਕਟਿਸ ਕਰਨੀ ਹੈ ਆਉਣ ਵਾਲੇ ਦਿਨਾਂ ਵਿੱਚ। O M R sheet ਤੇ ਧਿਆਨ ਰੱਖ ਦੇਣਾ। ਸਾਰੇ ਜੋ ਪੇਪਰ ਹੋਣ ਜਾ ਰਹੇ ਨੇ, ਉਹਨਾਂ ਦੇ ਆਨਸਰ ਹੈ ਉਹ O M R sheet ਤੇ ਨੀਲੇ ਤੇ ਕਾਲੇ ਪੈਨ ਨਾਲ ਬੱਚੇ ਨੇ ਮਾਰਕ ਕਰਨੇ, ਗੋਲ ਦਾਇਰੇ ਨੂੰ ਪੂਰੀ ਤਰ੍ਹਾਂ ਭਰਨਾ ਹੈ। ਤਾਂ O M R O M R sheet ਦੀ ਵੀ ਵਿਦਿਆਰਥੀਆਂ ਨੇ ਵੱਧ ਤੋਂ ਵੱਧ ਅਭਿਆਸ ਕਰਨੀ ਹੈ ਇਹਨਾਂ ਦਿਨਾਂ ਦੇ ਵਿੱਚ। ਅੱਗੇ ਗੱਲ ਕਰਦੇ ਹਾਂ ਆਪਾਂ, ਜੋ ਟਾਈਮ ਮੈਨੇਜਮੈਂਟ ਵੱਲ ਵਿਦਿਆਰਥੀਆਂ ਨੇ ਖਾਸ ਧਿਆਨ ਦੇਣਾ ਹੈ। ਜੋ ਪੇਪਰ ਦਾ ਪੈਟਰਨ ਹੈ, ਜੋ ਜੋ ਕੁੱਲ ਅੱਸੀ ਕੁਐਸਚਨ ਨੇ, ਅੱਸੀ ਕੁਐਸਚਨਾਂ ਤੋਂ ਕਿਸ ਜੋ ਕੈਟਾਗਰੀ ਤੇ ਕਿੰਨਾ ਸਮਾਂ ਲੱਗੇਗਾ, ਉਹ ਟਾਈਮ ਮੈਨੇਜਮੈਂਟ ਵਿਦਿਆਰਥੀਆਂ ਨੇ ਹੁਣੇ ਕਰਨੀ ਸ਼ੁਰੂ ਕਰ ਦੇਣੀ ਹੈ। ਮੈਂ ਵਿਅਕਤੀਗਤ ਤੌਰ ਤੇ ਵਿਦਿਆਰਥੀਆਂ ਨੂੰ ਸਲਾਹ ਦਿੰਦਾ, ਸਭ ਤੋਂ ਪਹਿਲਾਂ ਜੋ ਪੰਜਾਬੀ ਵਾਲਾ ਪੋਰਸ਼ਨ ਹੈ ਉਹਨੂੰ ਹੱਲ ਕਰ ਲਿਆ ਜਾਵੇ, ਉਸ ਤੋਂ ਬਾਅਦ ਮਾਨਸਿਕ ਯੋਗਤਾ ਨੂੰ ਹੱਲ ਕਰ ਲਿਆ ਜਾਵੇ ਤੇ ਗਣਿਤ ਨੂੰ ਅਖੀਰ ਤੇ ਹੱਲ ਕਰਨਾ ਚਾਹੀਦਾ ਹੈ। ਤਾਂ ਸਾਰੇ ਵਿਦਿਆਰਥੀ ਇਹ ਦੇਖੋ ਵੀ ਤੁਸੀਂ ਮੈਥ ਤੇ ਕਿੰਨਾ ਸਮਾਂ ਲਗਾਉਂਦੇ ਹੋ, ਤੁਹਾਡਾ ਮਾਨਸਿਕ ਯੋਗਤਾ ਤੇ ਕਿੰਨਾ ਸਮਾਂ ਲੱਗਦਾ ਤੇ ਭਾਸ਼ਾ ਤੇ ਕਿੰਨਾ ਸਮਾਂ ਲੱਗਦਾ ਹੈ। ਇਹ ਪੂਰੀ ਜੋ ਟਾਈਮ ਮੈਨੇਜਮੈਂਟ ਹੈ, ਇਹਨਾਂ ਦਿਨਾਂ ਵਿੱਚ ਤੁਸੀਂ ਉਹਦਾ ਵੀ ਪੂਰਾ ਪੂਰਾ ਅਭਿਆਸ ਕਰ ਲੈਣਾ ਹੈ। ਸੋ ਵਿਦਿਆਰਥੀਓ, ਆਉਣ ਵਾਲੇ ਜੋ ਗਿਆਰਾਂ ਦਿਨ ਹੈ, ਇਹਨਾਂ 'ਚ ਪੂਰੀ ਚੰਗੀ ਤਰ੍ਹਾਂ ਤਿਆਰੀ ਕਰਨੀ ਹੈ ਆਪਣੇ ਪੇਪਰ ਦੀ, ਤਾਂ ਜੋ ਤੁਸੀਂ ਬਿਹਤਰੀਨ ਕਾਰਗੁਜ਼ਾਰੀ ਦਿਖਾ ਸਕੋਗੇ। ਵੱਧ ਤੋਂ ਵੱਧ ਸਮਾਂ ਪੜ੍ਹਨ ਨੂੰ ਦੇਣਾ, ਆਪਣੇ ਖੇਡਣ ਦੇ ਦੋਸਤਾਂ ਮਿੱਤਰਾਂ ਨੂੰ ਸਮੇਂ ਨੂੰ ਥੋੜ੍ਹਾ ਇਹਨਾਂ ਗਿਆਰਾਂ ਦਿਨਾਂ ਵਿੱਚ ਘੱਟ ਕਰ ਦੇਣਾ ਹੈ। ਜੋ ਆਪਣੇ ਰਿਸ਼ਤੇਦਾਰ ਮਿਲਣਾ ਕਿਸੇ ਨੂੰ, ਉਹਨਾਂ ਨੂੰ ਸਮਾਂ ਘੱਟ ਦੇਣਾ ਤੇ ਆਪਣੇ ਘਰ ਬੈਠ ਕੇ ਵੱਧ ਤੋਂ ਵੱਧ ਤਿਆਰੀ ਕਰਨੀ ਹੈ। ਆਪਣੇ ਅਧਿਆਪਕ ਨਾਲ ਲਗਾਤਾਰ ਰਾਬਤਾ ਕਾਇਮ ਰੱਖਣਾ ਹੈ, ਕਿਸ ਕਨਸੈਪਟ ਤੋਂ ਇੰਪੋਰਟੈਂਟ ਸਵਾਲ ਨੇ, ਉਹਨਾਂ ਦੀ ਗੱਲ ਕਰਦੇ ਰਹਿਣੇ ਹੈ। ਵੱਧ ਤੋਂ ਵੱਧ ਆਪਣੇ ਅਧਿਆਪਕਾਂ ਦੇ ਸੰਪਰਕ ਵਿੱਚ ਰਹੋ, ਤਾਂ ਜੋ ਉਹ ਤੁਹਾਨੂੰ ਹੋਰ ਵਧੀਆ ਤਿਆਰੀ ਕਰਾਉਂਦੇ ਰਹਿਣ।